ਬੜੀ ਕੀ ਨਾਮ ਹੈ ਆਪਣਾ ਮੇਰਾ ਰੁਪਿੰਦਰ ਸਿੰਘ ਹਾਂਜੀ ਕਿੱਥੇ ਆ ਤੋੜੇ ਬਤਾ ਮੇਰੇ ਵੀ ਇਨਾਂ ਦੇ ਕੋਲੇ ਦੁਕਾਨ ਹੈ ਜੀ ਹਾਂਜੀ ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕਤਵਾਲੀ ਥਾਣਾ ਹੈ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਹੇ ਹਾਂ ਰਾਤ ਦੇ ਟਾਈਮ 'ਤੇ ਕੋ ਗਸ਼ਟਾ ਪੁਲਿਸ ਦੀ ਨਾ ਕੋਈ ਪੀਸੀਆਰ ਨਾ ਕੋਈ ਸਟਰੀਟ ਲਾਈਟ ਔਰ ਮੈਂ ਖੁਦ ਰੋਣ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ ਉਹਨਾਂ ਦਾ ਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ ਇਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿਤਾ ਜਾਵੇ ਵੀ ਸਾਡੀ ਕੀ ਸਿਕਿਉਰਟੀ ਹੈ ਸੋ ਸਾਡੀ ਆਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਪਰਭਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ ਜਿਦਕੀ ਬਹੁਤ ਸਖਤ ਲੋੜ ਹੈ ਹਾਂਜੀ ਹਾਂਜੀ ਮੇਰਾ ਨਾਮ ਹੈ ਯਮਨ ਮੇਰਾ ਨਾਮ ਸ਼ਿਵਦੇਵ ਸਿੰਘ ਜੀ ਹਾਂਜੀ ਕਿੱਥੇ ਗਈ ਹੈ ਤੁਹਾਡੀ ਦੁਕਾਨ ਕਟਰਾ ਜਮਾ ਸਿੰਘ ਰੋੜਾ ਫੁੱਟਪੇਥ ਤੇ ਨਾਮ ਕੀ ਹੋਇਆ ਦੇ ਰਾਤ ਨੂੰ ਇੱਥੇ ਪਤਾ ਲੱਗਿਆ ਕਿ 4 ਵਜੇ ਦਾ ਟਾਈਮ ਸੀ ਕੋਈ 4:30 ਵਜੇ ਦਾ ਸ਼ਟਰ ਮੇਰਾ ਉੱਪਰ ਹੋਇਆ ਪਿਆ ਸ਼ੀਸ਼ੇ ਟੁੱਟੇ ਪਏ ਮਾਲ ਅੰਦਰੋਂ ਚੋਰੀ ਹੈ ਗੱਲਾਂ ਵੀ ਚੋਰੀ ਹੈ 10 ਤੋਂ 12000 ਮੇਰਾ ਕੈਸ਼ ਸ਼ਗਲ ਵਿੱਚ ਚੇਂਜ ਪਏ ਹੁੰਦੇ ਪਰਚੀਆਂ ਉਹ ਵੀ ਖਾਲੀ ਹੈ ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਡੇ ਡੱਬੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ ਦੇ ਫੁਟੇਜ ਵੀ ਆਈਆਂ ਇਹ ਬੋਰਾ ਭਰ ਕੇ ਲੈ ਕੇ ਗਏ ਹੈ ਮਾਲ ਕਾਫੀ ਚੋਰੀ ਹੋਇਆ ਮੇਰਾ ਨੁਕਸ ਬਾਕੀ ਦੇਖੋ ਇਹ ਹੋਂਦਾ ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨੋਂ ਨੌਜਵਾਨਾਂ ਦੀ ਤਾਂ ਕਿਨਾਂ ਦੇ ਵੱਲੋਂ ਫੋਟੋ ਖਿੱਚ ਗਈ ਇਹ ਮਾਰਕੀਟ 'ਚ ਜਿਹੜੇ ਕੈਮਰੇ ਲੱਗੇ ਸੀ ਉਹ ਕਢਵਾਏ ਮੈਂ ਸੀਸੀਟੀ ਪੂਰੇ ਚੁੱਪ ਪਰ ਲੱਗਿਆ ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ ਉਹਨਾਂ ਨੇ ਦੇਖਿਆ ਵੀ ਇਹਨਾਂ ਨੇ ਉਹਨਾਂ ਨੇ ਦੇਖਿਆ ਵੀ ਇਹ ਆਵਾਜ਼ ਵੀ ਮਾਰੀ ਹੈ ਨਹੀਂ ਭੱਜੇ ਉਹ ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ ਉਹ ਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਇਹ ਦੋ ਜਾਨੇ ਹੈਗੇ ਤਾਂ ਇਹ ਇੱਕ ਵਾਰ ਚੌਂਕੀਦਾਨ ਨੇ ਲੱਗਾ ਹੋਇਆ ਮਾਰਕੀਟ ਨਹੀਂ ਮਾਰਕੀਟ ਕੋਈ ਚੌਂਕੀਦਾਨ ਨਹੀਂ ਜੀ ਕੀ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ ਤੁਹਾਡੇ ਕੋਲ ਸਟ੍ਰੈਟੇਜੀ ਹਾਂਜੀ ਹਾਂਜੀ ਦਿੱਤੀ ਗਈ ਹੈ ਜੀ ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਤਾਂ ਤੁਹਾਨੂੰ ਕਿੰਨੇ ਦਾ ਮੁਕਾ ਹੋ ਚੁੱਕਾ ਹੈ ਮੇਰੇ ਖਿਆਲ ਨਾਲ 50 ਤੋਂ 60 ਦੇ ਹੈਗਾ ਹੈ ਕਿ 12000 ਤਾਂ ਕੈਸ਼ ਹੀ ਹੈ ਮੇਰਾ ਬਾਕੀ ਮਾਲ ਹੈ ਤਾਂ ਦੋ ਬੋਰੇ ਭਰ ਕੇ ਲੈ ਗਏ ਹਾਂਜੀ ਜੀ ਦੋ ਬੋਰੇ ਪੂਰੇ ਫੁੱਲ ਫੁੱਲ ਹੈ ਮੈਨੂੰ ਨਹੀਂ ਪਤਾ ਕੀ ਪੇਰ ਹੈਗੇ ਬਾਕੀ ਡੱਬੇ ਤੁਹਾਡੇ ਅੱਗੇ ਪਏ ਆ ਲੂਜ਼ ਮਾਲ ਵੀ ਲੈ ਗਏ ਆ ਬਾਕਸ ਵੀ ਲੈ ਗਏ ਆ ਤਾਂ ਦੱਬੇ ਖਲੀ ਦਾ ਦਾ ਕੇ ਹਾਂਜੀ ਤੁਹਾਡੇ ਅੱਗੇ ਪਈ ਹੈ ਤੁਸੀਂ ਚੈੱਕ ਕਰ ਸਕਦੇ ਹੋ ਤਾਂ ਕੀ ਕਾਰਵਾਈ ਮੰਗ ਕਰਦੇ ਹੋ ਕੀ ਕਾਰਵਾਈ ਦੇਖੋ ਜੀ ਮੈਂ ਤਾਂ ਕਵਾਂਗਾ ਚੈੱਕ ਕਰਾਓ ਇਹ ਦੇਖੋ ਪੂਰੀ ਮਾਰਕੀਟ ਹੈ ਮਾਰਕੀਟ ਨੂੰ ਸਾਥ ਦੇਣਾ ਚਾਹੀਦਾ ਮੇਰੇ ਨਾਲ ਚੱਲਣ ਸਾਰੇ ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ ਕੱਲ ਨੂੰ ਤੁਹਾਨੂੰ ਨਾਲ ਵੀ ਹੋ ਸਕਦੀ ਹੈ ਚੀਜ਼ ਔਰ ਮੇਰਾ ਤਾਂ ਨੁਕਸਾਨ ਹੋ ਗਿਆ ਨਾ ਤਾਂ ਵਾਲੇ ਸਮੇਂ ਦੇ ਚੌਂਕੀ ਦਾ ਰੱਖਣਾ ਚਾਹੀਦਾ ਬਿਲਕੁਲ ਅਸੀਂ ਤੇ ਪੇ ਕਰਨ ਨੂੰ ਤਿਆਰ ਹਾਂ ਅਸੀਂ ਕਹਿੰਦੇ ਹੁਣ ਇਹ ਰੱਖੋ ਮਾਰਕੀਟ ਐਸੋਸੀਏਸ਼ਨ ਨਹੀਂ ਹੈ ਤਾਂ ਫੇ ਕੋਲਕਾਤਵਾੜੀ ਖਾਣਾ ਇਹ ਸਾਰੇ ਇਹ ਮੌਕਾ ਦੇਖਿਆ ਗਿਆ ਚੋਰੀ ਦਾ ਜੀ ਇਹ ਸ਼ਟਰ ਤੋਂ ਕਿਸ ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੀ ਜੋੜੇ ਕੱਢ ਕੇ ਲੈ ਗਿਆ ਬਹੁਤ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ ਤੇ ਬਹੁਤ ਜਲਦੀ ਸੀ ਇਹਨਾਂ ਨੂੰ ਲੱਭ ਲਾ ਗਏ ਸਾਹਿਬ ਜੀ ਕਿੰਨੇ ਕੇ ਜੋੜੇ ਨੇ ਜਿਹੜੇ ਚੋਰੀ ਕੀਤੇ ਕਿਨੂੰ ਕੋ ਦੱਸਿਆ ਜੀ ਆਈਡੀਆ ਨਾਲ ਨਹੀਂ ਜੋ ਕਮੈਂਟ ਲਿਖ ਰਹੇ ਨੇ ਜੀ ਆਪਣੇ ਦੇ ਸਾਹਮਣੇ ਲੱਗ ਦੱਸ ਸਕਦੇ ਸਰ ਸੀਸੀਟੀਵੀ ਦੇ ਵਿੱਚ ਕਿੰਨੇ ਜਣੇ ਦਿਖਾਈ ਦੇ ਰਹੇ ਨੇ ਜਿੰਨਾਂ ਵੱਲੋਂ ਚੋਰੀ ਕੀਤੀ ਗਈ ਹੈ ਉਹ ਫੁਟੇਜ ਮੇਰੇ ਕੋਲ ਜਿਹੜੀ ਆਈ ਉਹਦੇ ਦੋ ਜਣੇ ਨਜ਼ਰ ਆ ਰਹੇ ਆ ਬਾਕੀ ਆਪਾਂ ਅੱਗੇ ਵੀ ਦੇਖਦੇ ਆ ਕਿ ਪਿੱਛੇ ਕੋ ਉਹ ਲੱਗ ਰਿਹਾ ਜੀ ਕਿ ਕਿਸੇ ਨੇ ਥੱਲੇ ਕੋਈ ਚੀਜ਼ ੜਾ ਕੇ ਤੋਂ ਉੱਪਰ ਚੁੱਕਿਆ ਗਿਆ। ਜੈਕ ਨਾਂ ਦਾ ਤੁਸੀਂ ਦੇਖਿਆ ਤਾਂ ਮੈਂ ਦੇਖਿਆ। ਇਹਦੇ ਪ੍ਰੋਜੈਕਸ਼ਨ ਹੈ ਨਾ। ਕੋਈ ਚੀਜ਼ ਲੈ ਰੰਗ ਫਿਰ ਕੋਈ। ਨਗਦੀ ਵੀ ਸਰ ਕੁਝ ਲੱਤੀ ਕੀ ਇਹ ਜਿਹੜਾ ਦੱਸਿਆ ਨਾ। ਕਹਿੰਦੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਛੱਡ ਜਾਂਦੇ ਖੁੱਲੇ ਪੈਸੇ। ਹੂੰ। ਹੋਰ ਫਰਦਰ ਕੀ ਕਾਰਵਾਈ ਚੱਲੀ ਜਾ ਰਹੀ? ਬਸ ਆ ਗਈ ਕੰਪਲੇਨ ਉਹਨਾਂ ਦੀ ਅੱਗੇ ਜੀ ਕਾਰਵਾਈ ਕਰ ਰਹੇ ਉਹਨਾਂ ਦੀ। ਸਰ ਥਾਣੇ ਤੋਂ ਕਿੰਨੇ ਕੇ ਦੂਰ ਤੇ ਹੋਈ ਆ ਜੀ ਇਹ? ਇਹ 1/2 ਕਿਲੋਮੀਟਰ ਦੂਰੀ ਤੇ ਆ ਜੀ ਥਾਣੇ ਤੋਂ।